ਜੱਟ ਦੀ MSP ਕਿੰਨੀ ਵਧੀ ਹੈ? ਕਾਸਟ ਆਫ ਪ੍ਰੋਡਕਸ਼ਨ 20 ਗੁਣਾ ਵੱਧ ਗਈ ਤੇ ਉਹਦੀ ਇਨਕਮ 15 ਗੁਣਾ ਘੱਟ ਗਈ। ਤੁਸੀਂ ਤਨਖਾਹਾਂ ਇੱਕ ਇੱਕ ਹਜ਼ਾਰ ਗੁਣਾ ਪ੍ਰਾਈਵੇਟ ਸੈਕਟਰ 'ਚ ਵਧਾਤੀ। ਭਾਈ ਦੱਸੋ, ਜਾਂ ਤਾਂ ਮਾਰਕੀਟ ਦੇ ਦਿਓ ਜਾਂ ਕਿਸਾਨ ਦੀ ਇਨਕਮ ਡਬਲ ਕਰ ਦਿਓ। वो गुल ही नहीं जिसमें खुशबू नहीं, वो दिल ही नहीं जिसमें उल्फत नहीं। जौहर हों आदमी में, एक इंसानियत नहीं तो कुछ भी नहीं।
Navjot Singh Sidhu ਉਦਾਹਰਨਾਂ ਦੇ ਰਹੇ ਨੇ ਉਦੋਂ ਜਦੋਂ ਉਹ ਕਰਤਾਰਪੁਰ ਸਾਹਿਬ ਮੱਥਾ ਟੇਕਣ ਜਾ ਰਹੇ ਸਨ। ਮੰਗ ਕਰ ਰਹੇ ਨੇ ਕਿ ਕਿਸਾਨਾਂ ਦੀ ਬਾਂਹ ਫੜੇ ਸਰਕਾਰ, ਕਿਉਂਕਿ ਆਮਦਨ ਵੱਧ ਨਹੀਂ ਰਹੀ, ਖਰਚੇ ਵੱਧ ਰਹੇ ਨੇ। ਨਾਲ ਹੀ ਉਹਨਾਂ ਨੇ ਕੁਝ ਉਦਾਹਰਨਾਂ ਦਿੱਤੀਆਂ ਨੇ, ਜਿਸ ਕਰਕੇ ਸਵਾਲ ਖੜੇ ਕਰ ਰਹੇ ਨੇ।
वो गुल ही नहीं जिसमें खुशबू नहीं, वो दिल ही नहीं जिसमें उल्फत नहीं। जौहर हों आदमी में, एक इंसानियत नहीं तो कुछ भी नहीं। 5 ਸਾਲਾਂ ਦੇ ਵਿੱਚ, 25 ਸਾਲਾਂ ਦੇ ਵਿੱਚ ਤੁਸੀਂ ਬਦਲਾਅ ਦੇਖੋ। 1992 ਚ ਡੀਜ਼ਲ ਦੀ ਕੀਮਤ 5 ਰੁਪਏ, ਅੱਜ ਕਿੰਨੀ ਹੈ?
100 ਰੁਪਏ ਆਲਮੋਸਟ।
ਕਿੰਨੀ ਹੈ ਜੀ?
100 ਰੁਪਏ ਜੀ ਆਲਮੋਸਟ।
100 ਰੁਪਈਆ, ਮਤਲਬ ਕਿੰਨਾ ਵੱਧ ਗਿਆ?
ਨਹੀਂ, 20%।
ਨਹੀਂ, 20 ਗੁਣਾ ਵੱਧ ਗਿਆ, 20 ਗੁਣਾ।
20 ਗੁਣਾ, 20 ਗੁਣਾ, 20 ਗੁਣਾ ਵੱਧ, 20 ਗੁਣਾ ਵੱਧ।
ਤੇ ਭਾਈ ਜੱਟ ਦੀ MSP ਕਿੰਨੀ ਵਧੀ ਹੈ? ਉਦੋਂ 300 ਸੀ ਤੇ ਹੁਣ 1700 ਹੈ, 5 ਗੁਣਾ। ਇਹਦਾ ਮਤਲਬ ਉਹਦੀ ਕਾਸਟ ਆਫ ਪ੍ਰੋਡਕਸ਼ਨ 20 ਗੁਣਾ ਵੱਧ ਗਈ ਤੇ ਉਹਦੀ ਇਨਕਮ 15 ਗੁਣਾ ਘੱਟ ਗਈ। ਤੁਸੀਂ ਤਨਖਾਹਾਂ ਇੱਕ ਇੱਕ ਹਜ਼ਾਰ ਗੁਣਾ ਪ੍ਰਾਈਵੇਟ ਸੈਕਟਰ 'ਚ ਵਧਾਤੀਆਂ ਤੇ ਉਹਦੀ ਜਿਹੜੀ MSP ਹੈ 40 ਰੁਪਏ ਵਧਾਉਂਦੇ ਹੋ ਤੇ ਪੈਸਟੀਸਾਈਡ ਤੇ ਮੈਨਿਓਰ ਦੇ ਉੱਤੇ 40% ਵਧਾ ਕੇ 40 ਦੇ ਕੇ 400 ਲੈ ਲੈਂਦੇ ਹੋ। ਫਿਰ ਜਦੋਂ ਲਾਸਟ ਵਾਲਾ ਇਲੈਕਸ਼ਨ ਆਉਂਦਾ, ਫਿਰ ਕਹਿੰਦੇ 150 ਵਧਾਤੀ। ਉਹ ਭਾਈ ਦੱਸੋ, ਜਾਂ ਤਾਂ ਮਾਰਕੀਟ ਦੇ ਦਿਓ ਜਾਂ ਕਿਸਾਨ ਦੀ ਇਨਕਮ ਡਬਲ ਕਰ ਦਿਓ ਤੇ ਜਾਂ ਫਿਰ ਆਹ ਮਾਰਕੀਟ ਦੇ ਦਿਓ। ਮੈਂ ਕਹਿੰਦਾ ਦੋ ਮੁਲਕਾਂ ਦੀ ਗੱਲ ਛੱਡੋ ਯਾਰ, ਸਿਲਕਨ ਰੂਟ ਦੇ ਉੱਤੇ ਪਾਓ, ਦੋ ਮੁਲਕਾਂ ਦੀ ਗੱਲ ਛੱਡੋ, 50-100 ਨੇਸ਼ਨ ਬੈਨੀਫਿਟ ਕਰਨਗੇ, ਖੜਾ ਹੋ ਜੂ ਮੁਲਕ।
ਸਿਲਕ ਰੂਟ ਤੇ।
ਆ ਕਿੱਦਾਂ ਖੜੇ ਹੋਏ ਨੇ ਬਾਕੀ ਵਿਕਸਿਤ ਦੇਸ਼? ਇਦਾਂ ਹੀ ਖੜੇ ਹੋਏ ਨੇ ਨਾ ਮਿੱਤਰਾ, ਇਦਾਂ ਹੀ ਖੜਾ ਹੋਏ ਨੇ। ਜਦੋਂ ਵਰਲਡ ਵਾਰ 2 ਲੱਗੀ, ਔਰ ਅੱਜ ਮੈਂ ਇਸ ਖਤਰੇ ਦੀ ਗੱਲ ਕਰ ਰਿਹਾ, ਖਤਰੇ ਨੂੰ ਆਉਣ ਤੋਂ ਪਹਿਲਾਂ ਟਾਲਿਆ ਜਾ ਸਕਦਾ ਮਿੱਤਰ ਪਿਆਰੇ। ਇਹ ਜਿਹੜੀ ਤੀਸਰੀ ਜੰਗ ਸਾਡੇ ਵੱਲ ਦੇਖਦੀ ਹੈ ਨਾ, ਅੱਜ 6-7 ਮੁਲਕ ਐਸੇ ਨੇ, ਇਹ ਅੱਗ ਕਦੋਂ ਕਿੱਧਰ ਨੂੰ ਆਉਣੀ ਹੈ ਕੁਝ ਨਹੀਂ ਪਤਾ।
ਸਿੱਧੂ ਸਾਹਿਬ, ਪਾਕਿਸਤਾਨ
ਜਾਗਰੂਕ ਹੋ ਕੇ ਅਸੀਂ ਇਹਨੂੰ ਰੋਕੀਏ, ਯੂਐਨ ਦੀ ਸਪੋਰਟ ਮੰਗੀਏ ਔਰ ਯੂਐਨ ਦੇ ਵਿੱਚ ਮੈਜੋਰਿਟੀ ਸਪੋਰਟ ਮੰਗੀਏ, ਕਿਸੇ ਇੱਕ ਦੇਸ਼ ਦੀ ਵੀਟੋ ਨਾਲ ਨਹੀਂ, ਮੈਜੋਰਿਟੀ ਸਪੋਰਟ ਹੋਵੇ।
ਸਿੱਧੂ ਸਾਹਿਬ, ਈਰਾਨ ਨੇ ਅਟੈਕ ਜੀ।
ਹਾਲਾਤ ਸੁਧਾਰਨ ਵਾਸਤੇ ਸਰਕਾਰਾਂ ਨੇ ਮੈਂ ਵੱਡੀ ਸਰਕਾਰ, ਵਰਲਡ ਸਰਕਾਰ ਦੀ ਗੱਲ ਕਰ। ਰਾਤ ਸੁਧਾਰੇ ਪਹੀਆ ਚੂੰ ਚੂੰ ਨਾ ਕਰੇ ਤੇ ਗਰੀਸ ਲਾਉਂਦਾ ਕੋਈ ਮਿੱਤਰਾ? ਤੇ ਕਰੀਏ ਨਾ, ਬੱਚਾ ਰੋਵੇ ਨਾ ਮਾਂ ਦੁੱਧ ਪਿਆਉਂਦੀ ਹੈ। ਅਸੀਂ ਵੱਡੀ ਸਰਕਾਰ ਨੂੰ ਗੁਹਾਰ ਲਾਈ, ਯੂਐਨ, ਸਮਝਦੇ ਹੋ? ਇੱਧਰ ਜਿੰਨਾ ਪ੍ਰਯਾਸ ਹੋ ਸਕਦਾ ਹੈ, ਗੱਲ ਵਿਚਾਰਾਂ ਦੀ ਹੈ ਯਾਰ। ਕੋਈ ਕਿਸੇ ਨੂੰ ਮਾੜਾ ਭਲਾ ਕਹੀ ਜਾਵੇ, ਜੇ ਉਹ ਮਾਨਵਤਾ ਦਾ ਭਲਾ ਨਹੀਂ ਕਰ ਸਕਦਾ। ਸਭ ਤੋਂ ਵੱਡਾ ਧਰਮ ਮਾਨਵਤਾ ਹੈ, ਮਾਨਵਤਾ। ਲੈ ਫਿਰ ਆਖਰੀ ਸ਼ੇਰ ਸੁਣਾ ਕੇ ਮੈਂ ਅੱਗੇ ਵਧਾਂ, ਫਿਰ ਸ਼ਾਮ ਨੂੰ ਤੁਸੀਂ ਦੁਬਾਰਾ ਗੱਲ ਸੁਣਨੀ ਹੈ ਤੇ ਦੁਬਾਰਾ ਸੁਣ ਲੈਣਾ।
ਮੈਂ ਬਿਲਕੁਲ ਸੁਣਨਾ ਜੀ, ਬਿਲਕੁਲ ਸੁਣਾਂਗੇ, ਵੇਟ ਕਰਾਂਗੇ
ਜੀ ਸਰ, 3 ਵਜੇ ਵੇਟ ਕਰਾਂਗੇ ਅਸੀਂ ਤੁਹਾਡੀ।
ਹਾਂ, ਫਿਰ ਤੁਸੀਂ ਦੁਬਾਰਾ ਦੁਬਾਰਾ ਸੁਣ ਲੈਣਾ ਕਹਿੰਦੇ ਉਹ ਗੁਲ ਹੀ ਨਹੀਂ ਜਿਸਮੇਂ ਖੁਸ਼ਬੂ ਨਹੀਂ।
ਜੀ।
ਗੁਲ ਹੁੰਦਾ ਹੈ ਫੁੱਲ। वो गुल ही नहीं जिसमें खुशबू नहीं, वो दिल ही नहीं जिसमें उल्फत नहीं। उल्फत का मतलब ਹੁੰਦਾ ਮੁਹੱਬਤ। वो दिल ही नहीं जिसमें उल्फत नहीं, लाख जौहर हों आदमी में, एक इंसानियत नहीं तो कुछ भी नहीं। ਇਨਸਾਨ ਦੇ ਨਾਲ ਇਨਸਾਨ ਦਾ ਨਾਤਾ ਰੱਖੀਏ, ਇੱਕ ਦੂਸਰੇ ਦੀ ਖੈਰ ਮੰਗੀਏ।